ਦੇਖੋ ਜੀ, ਗੱਲ ਇਹ ਹੈ, ਦਲਿਤਾਂ ਦੀ 34% ਆਬਾਦੀ ਹੈ, 34% ਆਬਾਦੀ ਹੈ, ਔਰ ਪਹਿਲੇ ਵਾਰੀ ਇਹ ਹੈ ਵੀ 34% ਕੋ ਟੋਟਲ ਬਜਟ ਖਰਚੇ ਦਾ 34% ਅਸੀਂ ਦਲਿਤਾਂ ਵਾਸਤੇ ਰਾਖਵਾਂ ਰੱਖਿਆ ਹੈ।
साथ ही खेला गया है।
34% ਟੋਟਲ ਬਜਟ ਖਰਚੇ ਦਾ ਇਹ ਪਹਿਲੇ ਵਾਰੀ ਹੋਇਆ ਜੀ ਇਹ। ਇਨ ਗਰੀਬ ਸਿੱਖਣ ਕੋ ਦੈ ਪਾਤਸ਼ਾਹੀ ਤਹਿ ਯਾਦ ਰੱਖੇ ਹਮਰੀ ਗੁਰਿਆਈ। ਬਿਲਕੁਲ ਅਸੀਂ ਗਰੀਬ ਸਿੱਖਾਂ ਦੇ ਨਾਲ ਆ, ਲੋਕਾਂ ਦੇ ਨਾਲ ਆ। ਅੱਜ ਵਿੱਚ ਪੂਰਾ ਬਜਟ ਉਹਦੇ ਵਿੱਚ ਅਸੀਂ ਪਾਇਆ ਗਿਆ, ਵਿੱਚ ਦੇਖ ਲਓ ਤੁਸੀਂ ਪਤਾ ਇਹਦੇ ਵਿੱਚ ਕੀ ਹੈ।
ਅੱਛਾ, ਇਸ ਤੋਂ ਇਲਾਵਾ ਕਹਿੰਦੇ ਡੋਪ ਸੈਂਸਰ, ਜਿਹੜਾ ਆਪਣਾ ਡਰੱਗ ਸੈਂਸਸ ਹੈ, ਉਸ ਨੂੰ ਲੈ ਕੇ ਵੀ ਕਹਿੰਦੇ ਸਵਾਲ ਚੱਕਿਆ ਜਾ ਰਿਹਾ, ਕਹਿੰਦੇ ਵਿਧਾਇਕਾਂ, ਮੰਤਰੀਆਂ, ਮੁੱਖ ਮੰਤਰੀ।
ਦੇਖੋ, ਜਦੋਂ ਸਰਕਾਰ ਨੇ ਡਰੱਗ ਦੇ ਖਿਲਾਫ ਜਿੰਨਾ ਤਕੜਾ ਐਕਸ਼ਨ ਲਿਆ, ਮੇਰੇ ਖਿਆਲ ਤੋਂ ਪਹਿਲਾਂ ਕਿਸੇ ਸਰਕਾਰ ਨੇ ਲਿਆ। ਉਹਦੇ ਵਿੱਚ ਉਹਨਾਂ ਨੂੰ ਹੁਣ ਜਦੋਂ ਨੈਕਸਸ ਟੁੱਟ ਗਿਆ, ਜਿਹੜੇ ਡਰੱਗ ਸੀਗੀ ਉਹ ਵਿਕਣੋਂ ਹਟ ਗਈ ਹੈ, ਲੋਕਾਂ ਨੂੰ ਸੁੱਖ ਦਾ ਸਾਹ ਆਇਆ, ਉਹਨਾਂ ਦੇ ਪੁੱਤ ਬਚ ਰਹੇ ਨੇ, ਮਾਵਾਂ ਭੈਣਾਂ ਆਸ਼ੀਰਵਾਦ ਦੇ ਰਹੀਆਂ ਨੇ ਭਗਵੰਤ ਮਾਨ ਜੀ ਨੂੰ। ਤਾਂ ਜਦੋਂ ਉਹਨਾਂ ਨੂੰ ਉਹ ਤਾਂ ਦੀਂਦਾ ਨਹੀਂ, ਉਹਨਾਂ ਨੂੰ ਦੇਖ ਲਿਆ ਵੀ ਸੈਂਸਸ ਕਰਾ ਲਿਆ। ਸੈਂਸਸ ਹਮੇਸ਼ਾ ਹੀ ਦੇਸ਼ ਦੇ ਡਿਵੈਲਪਮੈਂਟ ਵਾਸਤੇ ਮਹੱਤਵਪੂਰਨ ਇੱਕ ਅੰਕੜਾ ਹੁੰਦਾ ਹੈ।
ਉਹ ਕਹਿੰਦੇ ਸ਼ੁਰੂਆਤ ਵਿਧਾਨ ਸਭਾ ਤੋਂ ਕੀਤੀ ਜਾਵੇ, 117 ਐਮਐਲਏ ਤੋਂ ਕੀਤੀ ਜਾਵੇ।
ਕਰ ਲਓ, ਸਾਨੂੰ ਜੀ ਫਰਕ ਪੈਂਦਾ। ਜਦੋਂ ਵਿਧਾਨ ਸਭਾ ਜਦੋਂ ਸੈਂਸਸ ਕਰਾਂਗੇ ਤਾਂ ਅਸੀਂ ਵਿੱਚ ਹੀ ਆਵਾਂਗੇ, ਅਸੀਂ ਕਿੱਥੇ ਜਾਵਾਂਗੇ? ਅਸੀਂ we are the part of the Punjab.
ਇਹ ਤਾਂ ਸਰਕਾਰ, ਇਹ ਤਾਂ ਵਿਰੋਧੀ ਧਿਰ ਨੇ ਨਹੀਂ ਕਰਨੀ, ਇਹ ਤਾਂ ਸਰਕਾਰ ਨੇ ਕਰਨੀ ਹੈ।
ਠੀਕ ਹੈ ਗੱਲ ਨਹੀਂ, ਉਹਨਾਂ ਤਾਂ ਦੇਖੋ ਜੀ, ਉਹਨਾਂ ਨੂੰ ਇੱਕ ਸੈਂਸਸ ਲੱਭ ਗਈ। ਦੇਖੋ, ਦੇਸ਼ ਦੇ ਵਿੱਚ ਹਰ ਸਾਲ 1900 1800 ਤੋਂ ਲੈ ਕੇ 71 ਤੋਂ ਲੈ ਕੇ ਸੈਂਸਸ ਹੋ ਰਹੀ ਹੈ, ਉਹਦੇ ਵਾਸਤੇ ਪਾਲਿਸੀਆਂ ਬਣਦੀਆਂ ਨੇ। ਜੇ ਡਰੱਗ ਸੈਂਸਸ ਬਣਾਵਾਂ, ਮੈਨੂੰ ਪਤਾ ਲੱਗੂਗਾ ਆਪਾਂ ਨੂੰ ਵੀ ਕਿੱਥੇ ਕਿੱਥੇ ਗੱਲ ਕਰੀ ਹੈ, ਤਾਂ ਉਹਦੇ ਵਾਸਤੇ ਪਾਲਿਸੀਆਂ ਬਣਨਗੀਆਂ। ਸੋ ਇਹ ਐਡਾ ਮੁੱਦਾ ਨਹੀਂ ਹੈ। ਮੁੱਦਾ ਇਸ ਕਰਕੇ ਹੈ ਵੀ ਤੁਸੀਂ ਡਰੱਗ ਨੂੰ ਖਤਮ ਕਰਨ ਵਾਸਤੇ ਜੋ ਸਰਕਾਰ ਕਦਮ ਕਰ ਰਹੀ ਸੀ, ਕੀ ਤੁਸੀਂ ਉਹਦੇ ਨਾਲ ਮੋਢੇ ਨਾਲ ਮੋਢਾ ਜੋੜਿਆ? ਨਹੀਂ ਜੋੜਿਆ ਇਹਨਾਂ ਨੇ। ਉਹ ਖਾਤਾ ਚਾਲੂ ਤਾਂ ਇਹਨਾਂ ਨੇ ਕੀਤੀ ਸੀ, ਇਹ ਕਿਵੇਂ ਕਰਨਗੇ?